ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਅਜਿਹੇ ਟੌਪਿਕ ਤੇ ਜਿਹੜਾ ਤੁਸੀਂ ਰੋਜ਼ ਜਿਉਂਦੇ ਹੋ ਪਰ ਸੋਚਦੇ ਨਹੀਂ। ਤੁਹਾਡੀ ਜੀਵਨ ਸ਼ੈਲੀ ਤਾਂ ਸਮਾਰਟ ਹੋ ਚੁੱਕੀ ਹੈ, ਪਰ ਖਾਣਾ ਪਹਿਲਾਂ ਨਾਲੋਂ ਵੀ ਹਾਰਡ ਹੋ ਚੁੱਕਾ ਹੈ। ਤੁਸੀਂ ਸਵਾਦ ਦੇ ਚੱਕਰ ਵਿੱਚ ਦਿਨੋਂ ਦਿਨ ਆਪਣੀ ਸਿਹਤ ਗਵਾਉਂਦੇ ਜਾ ਰਹੇ ਹੋ। ਆਓ ਜਾਣੀਏ ਸਮਾਰਟ ਜੀਵਨ ਸ਼ੈਲੀ ਵਾਸਤੇ ਆਪਣੇ ਖਾਣੇ ਨੂੰ ਸਮਾਰਟ ਕਿਵੇਂ ਕਰਨਾ ਹੈ। ਇਸ ਵਿਸ਼ੇ ਤੇ ਗੱਲ ਕਰਨ ਲਈ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਅੱਜ ਤੁਸੀਂ ਸਾਡੇ ਦੋਸਤਾਂ ਨੂੰ ਇਹ ਦੱਸੋ ਕਿ ਜੀਵਨ ਸ਼ੈਲੀ ਅਤੇ ਖਾਣੇ ਦੇ ਵਿੱਚ ਕੀ ਸੰਬੰਧ ਹੈ?
ਜੀ, ਬੜਾ ਹੀ ਗਹਿਰਾ ਸੰਬੰਧ ਹੈ ਜੀ। ਸਾਨੂੰ ਪਤਾ ਹੈ ਜੀਵਨ ਖਾਣੇ ਨਾਲ ਚੱਲਦਾ ਹੈ। ਤੇ ਜਿਹੜਾ ਖਾਣਾ ਰੱਬ ਨੇ ਬਣਾਇਆ ਸੀ, ਉਹ ਦੋ ਕੰਮਾਂ ਵਾਸਤੇ ਬਣਾਇਆ ਹੈ। ਇੱਕ ਹੈ ਸਰੀਰ ਦੇ ਨਿਰਮਾਣ ਵਾਸਤੇ ਤੇ ਦੂਜਾ ਭਾਗ ਹੈਗਾ ਇਹਦੇ 'ਚ ਊਰਜਾ ਪੈਦਾ ਕਰਨ ਵਾਸਤੇ। ਤੇ ਦੋਨਾਂ ਦਾ ਬੈਲੈਂਸ ਬਣਾਇਆ ਸੀ। ਕੋਈ ਵੀ ਬੂਟਾ ਜਦੋਂ ਸਾਡੇ ਵਾਸਤੇ ਖਾਣਾ ਤਿਆਰ ਕਰਦਾ ਹੈ ਤੇ ਉਹ ਦੋ ਜਗ੍ਹਾ ਤੋਂ ਇਹ ਪੋਸ਼ਣ ਲੈਂਦਾ ਹੈ। ਇੱਕ ਤੇ ਲੈਂਦਾ ਮਿੱਟੀ ਦੇ ਜੀਵਾਂ ਤੋਂ। ਜਿੰਨੀ ਮਿੱਟੀ 'ਚ ਜੈਵਿਕ ਰਚਨਾ ਜ਼ਿਆਦਾ ਹੋਏਗੀ, ਉਨਾ ਹੀ ਜਿਹੜੇ ਪ੍ਰੋਟੀਨ ਹੈ, ਵਿਟਾਮਿਨ ਹੈ, ਮਿਨਰਲ ਹੈ, ਯਾਨੀ ਕਿ ਨਿਰਮਾਣ ਦਾ ਮਟੀਰੀਅਲ ਜਿਹਦੇ ਨਾਲ ਸਾਡੇ ਸਰੀਰ ਦੇ ਸੈੱਲ ਬਣਦੇ ਨੇ, ਉਹ ਚੰਗਾ ਹੋਏਗਾ। ਠੀਕ ਹੈ। ਤੇ ਜਿੰਨਾ ਹੀ ਜੀਵ ਘਟਣਗੇ, ਉਨਾ ਹੀ ਇਹ ਮਟੀਰੀਅਲ ਵੀ ਘਟੇਗਾ। ਤੇ ਦੂਜੇ ਪਾਸੇ ਜਿਹੜੀ ਊਰਜਾ ਦਾ ਸੋਰਸ ਹੈ, ਉਹ ਸੂਰਜ ਹੈ। ਤੇ ਉਹਦੇ ਵਾਸਤੇ ਜਿਹੜਾ ਬੂਟਾ ਜਿਹੜਾ ਸਾਡੇ ਖਾਣੇ 'ਚ ਊਰਜਾ ਪੈਦਾ ਕਰਦਾ, ਯਾਨੀ ਕਿ ਜਿਹਨੂੰ ਅਸੀਂ ਕੈਲਰੀਜ਼ ਕਹਿੰਦੇ ਆ, ਉਹ ਸੂਰਜ ਤੋਂ ਲੈਂਦਾ ਬੂਟਾ ਤੇ ਉੱਥੋਂ ਲੈ ਕੇ ਉਹਨਾਂ ਕੈਲਰੀਜ਼ ਨੂੰ ਆਪਣੇ 'ਚ ਰੱਖ ਕੇ ਤੇ ਇਸ ਤਰ੍ਹਾਂ ਉਹ ਸਾਡਾ ਖਾਣਾ ਇੱਕ ਬੈਲੈਂਸ ਕਰਕੇ ਦਿੰਦਾ ਕਿ ਜਦੋਂ ਅਸੀਂ ਖਾਣਾ ਖਾਂਦੇ ਹਾਂ ਉਹ ਰੋਜ਼ ਤੇ ਰੋਜ਼ ਦਾ ਜਿਹੜਾ ਸੈੱਲਾਂ ਦਾ ਨਿਰਮਾਣ ਹੁੰਦਾ ਹੈ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਵੀਡੀਓ 'ਚ ਗੱਲ ਹੋ ਚੁੱਕੀ ਹੈ ਕਿ ਇੱਕ ਹਿਊਮਨ ਬਾਡੀ ਦੇ ਵਿੱਚ ਲਗਭਗ 200 ਕਰੋੜ ਸੈੱਲ ਰੋਜ਼ ਨਵੇਂ ਬਣਦੇ ਨੇ। ਇਹਦੇ 'ਚ ਜਨਮ ਤੋਂ ਲੈ ਕੇ ਮਰਨ ਤੱਕ ਨਵ ਨਿਰਮਾਣ ਚੱਲਦਾ ਰਹਿੰਦਾ ਹੈ। ਠੀਕ ਹੈ ਜੀ। ਇਹ ਇੱਕ ਆਟੋ ਰਿਪੇਅਰਿੰਗ ਮਸ਼ੀਨ ਹੈ। ਠੀਕ ਹੈ, ਜਿਹਦੀ ਰਿਪੇਅਰਿੰਗ ਆਪਣੇ ਆਪ ਹੁੰਦੀ ਰਹਿੰਦੀ ਹੈ। ਸੋ ਜਦੋਂ ਸਾਡਾ ਇਹ ਸਿਸਟਮ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ ਤੇ ਫਿਰ ਜਿਹੜੇ ਨਵੇਂ ਸੈੱਲ ਤੰਦਰੁਸਤ ਆਉਣੇ ਨੇ, ਉਹਦੇ ਵਾਸਤੇ ਸਾਨੂੰ ਨਿਰਮਾਣ ਦਾ ਮਟੀਰੀਅਲ ਪੂਰਾ ਚਾਹੀਦਾ ਹੈ। ਠੀਕ ਹੈ। ਸੋ ਖਾਣੇ ਦੇ ਵਿੱਚ ਜਿਹੜਾ ਕੁਦਰਤ ਨੇ ਪਾਇਆ ਸੀਗਾ, ਦੋਨਾਂ ਚੀਜ਼ਾਂ ਦਾ ਬੈਲੈਂਸ ਕਰਕੇ ਪਾਇਆ ਸੀ। ਲੇਕਿਨ ਸਾਡੀ ਜਿਹੜੀ ਜੀਵਨ ਸ਼ੈਲੀ ਹੈ, ਜਿਉਂ-ਜਿਉਂ ਅਸੀਂ ਹੁਣ ਤਰੱਕੀ ਕੀਤੀ ਹੈ ਤੇ ਸਾਡੀ ਜੀਵਨ ਸ਼ੈਲੀ 'ਚ ਇੱਕ ਪਰਿਵਰਤਨ ਆ ਰਿਹਾ ਹੈ। ਤੇ ਉਹ ਪਰਿਵਰਤਨ ਇਹ ਹੈ ਕਿ ਅਸੀਂ ਮਿਹਨਤ ਦੇ ਕੰਮ ਜਿਹੜੇ ਉਹ ਛੱਡੀ ਜਾ ਰਹੇ ਹਾਂ, ਉਹ ਮਸ਼ੀਨਾਂ ਨੂੰ ਦੇਈ ਜਾ ਰਹੇ ਹਾਂ। ਹਾਂਜੀ, ਜਿੱਥੇ ਅੱਗੇ ਪੈਦਲ ਚੱਲ ਕੇ ਜਾਂਦੇ ਹੁੰਦੇ ਸੀ, ਉਹ ਅੱਜ ਹੁਣ ਉੱਥੇ ਗੱਡੀਆਂ ਮੋਟਰਾਂ ਨੇ ਸਾਡੇ ਕੋਲ। ਜਿਹੜੇ ਕੰਮ ਅਸੀਂ ਹੱਥੀਂ ਕਰਦੇ ਹੁੰਦੇ ਸੀ, ਉਹ ਸਾਰੇ ਮਸ਼ੀਨਾਂ ਕੋਲ ਚਲੇ ਗਏ ਨੇ। ਆਪ ਸਾਡੇ ਕੋਲ ਕੰਮ ਜਿਹੜਾ ਉਹ ਬਹਿਣ ਦਾ ਰਹਿ ਗਿਆ ਜੀ। ਤੇ ਜਦੋਂ ਜੀਵਨ ਸ਼ੈਲੀ ਦੇ ਵਿੱਚ ਇਹ ਪਰਿਵਰਤਨ ਅਸੀਂ ਕਰ ਲਿਆ ਹੈ, ਤੇ ਇਹਦਾ ਮਤਲਬ ਕੀ ਹੋਇਆ ਕਿ ਸਿੱਧੇ ਤੌਰ ਤੇ ਕਿ ਪਹਿਲਾਂ ਇਸ ਗੱਡੀ ਨੂੰ ਅਸੀਂ ਸਾਡੇ ਕੋਲ ਜਿਹੜੀ ਸੀ ਉਹਨੂੰ 50 ਕਿਲੋਮੀਟਰ ਚਲਾਉਂਦੇ ਸੀ ਤੇ ਅੱਜ ਉਹਨੂੰ 50 ਕਿਲੋਮੀਟਰ ਦੀ ਬਜਾਏ ਅਸੀਂ 5 ਕਿਲੋਮੀਟਰ ਚਲਾ ਰਹੇ ਹਾਂ। ਹਾਂਜੀ। ਤੇ ਹੁਣ ਸਵਾਲ ਇਹ ਹੁੰਦਾ ਹੈ ਕਿ ਜਿਹੜੀ ਗੱਡੀ 50 ਤੋਂ ਘੱਟ ਕੇ 5 ਕਿਲੋਮੀਟਰ ਤੇ ਚੱਲਣ ਡਈ ਹੈ, ਉਹਦੇ ਵਾਸਤੇ ਡੀਜ਼ਲ ਪੈਟਰੋਲ ਕਿੰਨਾ ਚਾਹੀਦਾ ਹੁਣ?
ਘੱਟ ਹੀ ਚਾਹੀਦਾ।
50 ਦਾ ਚਾਹੀਦਾ ਜਾਂ 5 ਦਾ ਚਾਹੀਦਾ?
5 ਦਾ ਹੀ।
ਉਹ 5 ਕਿਲੋਮੀਟਰ ਵਾਲਾ ਚਾਹੀਦਾ ਜੀ। ਲੇਕਿਨ ਜਿਹੜਾ ਸਾਡਾ ਖਾਣਾ ਆ, ਇਹ ਵਿੱਚ ਕੁਝ ਅਲੱਗ ਹੈ, ਇਹਦੇ ਵਿੱਚ ਤੇ ਕੁਦਰਤ ਨੇ ਓਨਾ ਹੀ ਸਭ ਕੁਝ ਪਾਇਆ।
ਜੀ।
ਠੀਕ ਹੈ। ਸੋ ਦੋਨੋਂ ਚੀਜ਼ਾਂ ਦਾ ਬੈਲੈਂਸ ਹੈ, ਉਹਦੇ ਵਿੱਚ ਨਿਰਮਾਣ ਦਾ ਮਟੀਰੀਅਲ ਵੀ ਹੈ ਤੇ ਨਾਲ ਦੀ ਨਾਲ ਉਹ ਊਰਜਾ ਵਾਸਤੇ ਵੀ ਹੈ। ਹੁਣ ਕੁਦਰਤ ਨੇ ਤੇ ਇਹ ਸਾਡੇ ਜੀਵਨ 'ਚ ਬਦਲਾਅ ਨਹੀਂ ਕੀਤਾ, ਅਸੀਂ ਆਪ ਕੀਤਾ ਹੈ।
ਜੀ।
ਸੋ ਇਸ ਕਰਕੇ ਅੱਜ ਦੇ ਲਾਈਫ ਸਟਾਈਲ ਦੇ ਅਕੋਰਡਿੰਗ ਸਾਡਾ ਖਾਣਾ ਜਿਹੜਾ ਉਹ ਬਦਲ ਚੁੱਕਿਆ ਹੈ। ਜਦੋਂ ਅਸੀਂ ਲਾਈਫ ਸਟਾਈਲ ਬਦਲਿਆ ਤੇ ਸਾਨੂੰ ਹੁਣ ਘੱਟ ਕੈਲਰੀਜ਼ ਵਾਲਾ ਖਾਣਾ ਚਾਹੀਦਾ ਆ ਜਦ ਕਿ ਵਿਟਾਮਿਨ, ਮਿਨਰਲ, ਪ੍ਰੋਟੀਨ ਜਿਹੜੇ ਨੇ ਉਹ ਉਨੇ ਹੀ ਚਾਹੀਦੇ ਨੇ ਜਿੰਨੇ ਪਹਿਲਾਂ ਚਾਹੀਦੇ ਸੀ।
ਜੀ,
ਸੋ ਇੱਕ ਗਹਿਰਾ ਸੰਬੰਧ ਹੈ ਖਾਣੇ ਦਾ ਸਾਡੇ ਲਾਈਫ ਸਟਾਈਲ ਦੇ ਨਾਲ। ਜੇ ਸਾਡਾ ਲਾਈਫ ਸਟਾਈਲ ਹਾਰਡ ਹੈ, ਕੋਈ ਅੱਜ ਵੀ ਕੋਈ ਐਥਲੀਟ ਹੈ, ਕੋਈ ਪਲੇਅਰ ਹੈ ਜਾਂ ਕੋਈ ਹਾਰਡ ਗੇਮਾਂ ਕਰ ਰਿਹਾ ਹੈ, ਤੇ ਉਹਨੂੰ ਅੱਜ ਵੀ ਜ਼ਿਆਦਾ ਕੈਲਰੀ ਵਾਲਾ, ਜ਼ਿਆਦਾ ਪ੍ਰੋਟੀਨ ਵਾਲਾ, ਵਿਟਾਮਿਨ ਮਿਨਰਲ ਜ਼ਿਆਦਾ ਵਾਲਾ ਖਾਣਾ ਚਾਹੀਦਾ। ਲੇਕਿਨ ਉਹ 'ਚ ਕੈਲਰੀ ਵੀ ਜ਼ਿਆਦਾ ਚਾਹੀਦੀ ਹੈ ਕਿਉਂਕਿ ਉਹ ਬਰਨ ਕਰ ਰਿਹਾ।
ਜੀ।
ਉਹ ਉਹਦੀ ਗੇਮ ਦੇ ਉੱਤੇ ਡਿਪੈਂਡ ਕਰਦਾ ਕਿ ਕਿਹੋ ਜਿਹੀ ਗੇਮ ਖੇਡ ਰਿਹਾ, ਹਾਂਜੀ, ਜਾਂ ਉਹਦੀ ਜੀਵਨ ਸ਼ੈਲੀ ਕਿਹੋ ਜਿਹੀ ਆ। ਇੱਕ ਕਿਸਾਨ ਹੈ ਜਿਹੜਾ ਸਵੇਰ ਤੋਂ ਉੱਠ ਕੇ ਮਿਹਨਤ ਕਰਦਾ ਹੈ, ਠੀਕ ਹੈ ਜੀ, ਸੋ ਉਹਦੇ ਵਾਸਤੇ ਇੱਕ ਅਲੱਗ ਖਾਣਾ ਤੇ ਇੱਕ ਬੰਦਾ ਜਿਹੜਾ ਸਾਰਾ ਦਿਨ ਦਫ਼ਤਰ 'ਚ ਬੈਠਾ ਰਹਿੰਦਾ ਹੈ, ਉਹਦੇ ਵਾਸਤੇ ਸੇਮ ਖਾਣਾ ਨਹੀਂ ਚੱਲੇਗਾ।
ਜੀ, ਜੀ ਬਿਲਕੁਲ।
ਸੋ ਜਿਹੜਾ ਖਾਣਾ ਹੈ ਉਹਦਾ ਸਾਡੇ ਲਾਈਫ ਸਟਾਈਲ ਦੇ ਨਾਲ ਇੱਕ ਗਹਿਰਾ ਸੰਬੰਧ ਹੈ ਤੇ ਉਹ ਸਾਨੂੰ ਤਾਲਮੇਲ ਬਣਾ ਕੇ ਰੱਖਣਾ ਪਵੇਗਾ। ਜਿੰਨਾ ਅਸੀਂ ਲਾਈਫ ਸਟਾਈਲ ਨੂੰ ਸਮਾਰਟ ਕਰ ਰਹੇ ਹਾਂ, ਉਹਦੇ 'ਚ ਜ਼ਰੂਰਤਾਂ ਇਹ ਨੇ ਕਿ ਜਿਹੜਾ ਨਿਰਮਾਣ ਵਾਲਾ ਮਟੀਰੀਅਲ ਉਹ ਤਾਂ ਘੱਟ ਨਹੀਂ ਚਾਹੀਦਾ। ਉਹ ਤੇ ਕੁਦਰਤ ਦਾ ਨਿਯਮ ਹੈ, 200 ਕਰੋੜ ਸੈੱਲ ਪਹਿਲਾਂ ਵੀ ਬਣਦੇ ਸੀ ਤੇ 200 ਕਰੋੜ ਸੈੱਲ ਅੱਜ ਵੀ ਬਣ ਰਹੇ ਨੇ ਤੇ ਅੱਗੇ ਵੀ ਬਣਦੇ ਰਹਿਣੇ ਨੇ।
ਜੀ।
ਸੋ ਓਨਾ ਹੀ ਮਟੀਰੀਅਲ ਚਾਹੀਦਾ ਜਿੰਨਾ ਸਾਡੇ ਬਜ਼ੁਰਗਾਂ ਨੂੰ ਜਾਂ 10 ਪੀੜ੍ਹੀਆਂ, 50 ਪੀੜ੍ਹੀਆਂ ਪਿੱਛੇ ਚਾਹੀਦਾ ਸੀ।
ਜੀ।
ਉਹ ਨਹੀਂ ਬਦਲਿਆ, ਉਹ ਸਿਸਟਮ ਕੁਦਰਤ ਦਾ ਉਹ ਨਹੀਂ ਬਦਲਿਆ। ਲੇਕਿਨ ਜਿਹੜਾ ਊਰਜਾ ਪੈਦਾ ਕਰਨ ਵਾਲਾ ਮਟੀਰੀਅਲ ਉਹ ਅਸੀਂ ਕਿਉਂਕਿ ਉਹ ਖਰਚ ਨਹੀਂ ਕਰ ਰਹੇ ਊਰਜਾ, ਇਸ ਕਰਕੇ ਉਹ ਸਾਨੂੰ ਘਟਾਉਣਾ ਪਵੇਗਾ। ਜਦੋਂ ਉਹ ਅਸੀਂ ਪੂਰਾ ਹੀ ਰੱਖ ਲੈਂਦੇ ਹਾਂ, ਠੀਕ ਹੈ, ਤੇ ਉਹਦੀ ਪ੍ਰੋਬਲਮ ਫਿਰ ਇਹ ਹੋ ਜਾਂਦੀ ਹੈ ਕਿ ਉਹ ਜਿਹੜੀਆਂ ਕੈਲਰੀਜ਼ ਐਕਸਟਰਾ ਹੋ ਗਈਆਂ ਨੇ ਉਹ ਫੈਟ ਬਣ ਕੇ ਸਰੀਰ 'ਚ ਇਕੱਠੀਆਂ ਹੁੰਦੀਆਂ ਜਾਂਦੀਆਂ ਨੇ ਤੇ ਸਰੀਰ ਦੇ ਵਿੱਚ ਜਿਹੜੀ ਪਰਸੈਂਟੇਜ ਹੈ ਫੈਟ ਦੀ ਉਹ ਵੱਧਦੀ ਜਾਂਦੀ ਹੈ ਤੇ ਉਹ ਫਿਰ ਕਈ ਬਿਮਾਰੀਆਂ ਪੈਦਾ ਕਰ ਦਿੰਦੀ ਹੈ। ਸੋ ਇਹ ਜਿਹੜਾ ਸੰਬੰਧ ਹੈ ਆਪਸ ਦੇ ਵਿੱਚ ਖਾਣਾ ਤੇ ਲਾਈਫ ਸਟਾਈਲ ਦਾ, ਉਹਨੂੰ ਸਮਝ ਕੇ ਅੱਜ ਖਾਣੇ ਨੂੰ ਸਾਨੂੰ ਲੈਣਾ ਚਾਹੀਦਾ ਹੈ।
ਜੀ। ਸੋ ਸਰ ਜੀ, ਤੁਸੀਂ ਕਹਿੰਦੇ ਹੋ ਪਹਿਲਾਂ ਦੇ ਮੁਕਾਬਲੇ ਖਾਣਾ ਹੁਣ ਹਾਰਡ ਹੋ ਗਿਆ।
ਜੀ।
ਇਹ ਖਾਣਾ ਹਾਰਡ ਕਿਵੇਂ ਹੋ ਗਿਆ?
ਜੀ, ਇਹ ਜਾਣਨਾ ਬੜਾ ਹੀ ਜ਼ਰੂਰੀ ਹੈ ਜੀ। ਦੇਖੋ, ਜਿਹੜਾ ਇਨਸਾਨ ਆਪਣਾ ਖਾਣਾ ਉਗਾ ਰਿਹਾ ਅੱਜ, ਉਹ ਉਗਾਉਣ ਦੇ ਜਿਹੜੇ ਤਰੀਕੇ ਜਦੋਂ ਉਹਨੇ ਬਦਲੇ ਨੇ, ਅੱਜ ਦੀ ਜਿਹੜੀ ਖੇਤੀ ਹੈ ਉਹ ਕੈਮੀਕਲ ਬੇਸਡ ਖੇਤੀ ਹੈ।
ਜੀ,
ਕੈਮੀਕਲ ਖਾਦਾਂ ਪੈ ਰਹੀਆਂ ਨੇ, ਕੀਟਨਾਸ਼ਕ ਦਵਾਈਆਂ ਪੈ ਰਹੀਆਂ, ਨਦੀਨਾਂ ਨੂੰ ਮਾਰਨ ਵਾਸਤੇ ਨਦੀਨਨਾਸ਼ਕ ਦਵਾਈਆਂ ਪੈ ਰਹੀਆਂ ਫਿਰ ਖਾਣੇ ਨੂੰ ਸਟੋਰ ਰੱਖਣ ਵਾਸਤੇ ਪ੍ਰੀਜ਼ਰਵੇਟਿਵ ਐਡ ਹੋ ਰਹੇ ਨੇ।
ਜੀ,
ਪਹਿਲੀ ਗੱਲ ਤੇ ਇਹ ਜਦੋਂ ਜ਼ਹਿਰ ਖਾਣੇ ਦੇ ਵਿੱਚ ਐਡ ਹੋਏ ਨੇ ਤੇ ਫਿਰ ਇਹਨਾਂ ਜ਼ਹਿਰਾਂ ਕਰਕੇ ਖਾਣਾ ਪਹਿਲਾਂ ਨਾਲੋਂ ਹਾਰਡ ਹੋਇਆ ਕਿ ਨਹੀਂ ਹੋਇਆ?
ਜੀ ਬਿਲਕੁਲ।
ਠੀਕ ਹੈ ਜੀ। ਇੱਕ ਤੇ ਇਹਨਾਂ ਦੇ ਜ਼ਹਿਰ ਜਿਹੜੇ ਖਾਣੇ 'ਚ ਆਏ ਨੇ ਉਹਨੇ ਖਾਣੇ ਨੂੰ ਹਾਰਡ ਕੀਤਾ। ਨੰਬਰ 2, ਜਿੰਨੇ ਅਸੀਂ ਜ਼ਹਿਰ ਇਹ ਜ਼ਮੀਨ 'ਚ ਪਾਏ ਨੇ ਉਹਦੇ ਨਾਲ, ਉਹਦੇ ਕਾਰਨ ਅੱਜ ਮਿੱਟੀ ਦੇ ਵਿੱਚ ਜੀਵ ਘਟੇ ਜਾਂ ਨਹੀਂ ਘਟੇ?
ਜੀ ਬਿਲਕੁਲ ਘਟੇ।
ਘਟਿਆ। ਤੇ ਇਹਦਾ ਮਤਲਬ ਸਾਡਾ ਨਿਰਮਾਣ ਵਾਲਾ ਮਟੀਰੀਅਲ ਜਿਹੜਾ ਉਹ ਘਟਿਆ।
ਜੀ।
ਠੀਕ ਹੈ। ਅੱਜ ਮੈਲ ਨਿਊਟ੍ਰੀਸ਼ਨ ਜਿਹੜੀ ਹੈ ਨਾ, ਪੋਸ਼ਣ ਦੀ ਕਮੀ, ਪੂਰੇ ਵਰਲਡ ਦੀ ਇੱਕ ਸਮੱਸਿਆ।
ਤੇ ਜਦੋਂ ਅਸੀਂ ਮਿਹਨਤ ਘੱਟ ਕਰ ਰਹੇ ਹਾਂ ਤੇ ਖਾਣੇ ਦੀ ਸਾਡੀ ਭੁੱਖ ਵੀ ਅੱਗੇ ਨਾਲੋਂ ਘਟੀ ਹੈ। ਜਿਹਦੇ ਕਰਕੇ ਇੱਕ ਵੱਡਾ ਚੈਲੰਜ ਹੋ ਗਿਆ ਕਿ ਖਾਣੇ 'ਚ ਪੋਸ਼ਣ ਵੀ ਘੱਟ ਹੈ, ਸਾਡੀ ਭੁੱਖ ਵੀ ਘੱਟ ਹੈ, ਤੇ ਪੋਸ਼ਣ ਪੂਰਾ ਕਰੀਏ ਕਿਵੇਂ?
ਜੀ ਬਿਲਕੁਲ।
ਠੀਕ ਹੈ, ਕੀ ਇਹ ਚੀਜ਼ ਖਾਣੇ ਨੂੰ ਹਾਰਡ ਬਣਾਉਂਦੀ ਹੈ ਕਿ ਨਹੀਂ ਬਣਾਉਂਦੀ?
ਜੀ ਬਿਲਕੁਲ।
ਬਣਾਉਂਦੀ ਹੈ ਨਾ?
ਜੀ।
ਦੂਸਰੇ ਪਾਸੇ ਕੁਦਰਤ ਨੂੰ ਖਾਲੀ ਥਾਵਾਂ ਪਸੰਦ ਨਹੀਂ ਗੀਆਂ। ਇੱਕ ਖੇਤ ਹੈ, ਉਹਦੇ 'ਚ ਜਾਂ ਤੇ ਮਿਹਨਤ ਕਰਕੇ ਤੁਸੀਂ ਚੰਗੀ ਫਸਲ ਉਗਾਓਗੇ, ਨਹੀਂ ਤੇ ਕੁਦਰਤ ਉਹਦੇ 'ਚ ਘਾਹ ਫੂਸ ਆਪੇ ਉਗਾ ਦੇਗੀ। ਜਿੰਨਾ ਸਾਡੇ ਖਾਣੇ 'ਚੋਂ ਪੋਸ਼ਕ ਤੱਤ ਘਟੇ ਨੇ, ਓਨਾ ਸੂਰਜ ਦੀ ਰੋਸ਼ਨੀ ਤੇ ਨਹੀਂ ਘਟੀ।
ਜੀ ਬਿਲਕੁਲ।
ਉਹ ਤੇ ਸਗੋਂ ਸੂਰਜ ਦੀ ਜਿਹੜੀ ਓਜ਼ੋਨ ਪਰਤ ਅਸੀਂ ਸਗੋਂ ਡਿਸਟਰਬ ਕਰਕੇ ਹੋਰ ਰੇਜ਼ ਜਿਹੜੀਆਂ ਨੇ ਉਹ ਜ਼ਿਆਦਾ ਆ ਰਹੀਆਂ ਨੇ, ਗਰਮੀ ਅੱਗੇ ਨਾਲੋਂ ਵੱਧ ਰਹੀ ਹੈ। ਉਹਦੇ ਕਾਰਨ ਕੀ ਹੈ ਕਿ ਜਿਹੜੀ ਊਰਜਾ ਵਾਲਾ ਪਾਰਟ ਹੈ, ਜਿੰਨਾ ਪੋਸ਼ਣ ਘਟਿਆ ਓਨਾ ਬੂਟੇ ਨੇ ਉਹ 'ਚ ਊਰਜਾ ਯਾਨੀ ਕਿ ਕੈਲਰੀਜ਼ ਹੋਰ ਪਾਤੀਆਂ ਨੇ। ਉਸ ਕਰਕੇ ਖਾਣਾ ਹੋਰ ਹਾਰਡ ਹੋਇਆ ਕਿ ਨਹੀਂ? ਕਿਉਂਕਿ ਕੈਲਰੀ ਤਾਂ ਸਾਨੂੰ ਚਾਹੀਦੀਆਂ ਨਹੀਂ। ਠੀਕ ਹੈ। ਸੋ ਇਹ ਚੈਲੰਜ ਨੇ ਅੱਜ ਦੇ ਖਾਣੇ ਦੇ। ਇਹ ਵਰਲਡ ਵਾਈਡ ਇਹ ਸਾਰਾ ਕੁਝ ਹੋ ਰਿਹਾ ਕਿ ਸਾਡੇ ਖਾਣੇ ਦੇ ਉਗਾਉਣ ਦੇ ਜਿਹੜੇ ਤਰੀਕੇ ਨੇ, ਉਹਨਾਂ ਨੇ ਸਾਡੇ ਖਾਣੇ ਨੂੰ ਪਹਿਲਾਂ ਨਾਲੋਂ ਵੀ ਹਾਰਡ ਕਰ ਦਿੱਤਾ। ਫਿਰ ਅਸੀਂ ਖਾਣੇ ਨੂੰ ਪ੍ਰੋਸੈਸ ਕਰਕੇ ਰੱਖਣਾ ਸ਼ੁਰੂ ਕਰ ਲਿਆ। ਫਾਰ ਐਗਜ਼ਾਮਪਲ ਹੀ ਲੈ ਰਿਹਾ ਕਿ ਪੁਰਾਣੇ ਲੋਕ ਜਿਹੜੇ ਸੀ ਉਹ ਹੱਥ ਦੀ ਚੱਕੀ ਦਾ ਆਟਾ ਪੀਹਣਾ, ਓਨਾ ਕੁ ਪੀਹਣਾ, ਓਨਾ ਕੁ ਖਾ ਲੈਣਾ। ਓਨਾ ਕੁ ਬਣਾਉਣਾ ਖਾਣਾ ਜਿੰਨਾ ਕੁ ਖਾ ਲਿਆ। ਅੱਜ ਜਦੋਂ ਤੋਂ ਸਾਡੇ ਕੋਲ ਫ੍ਰਿਜ ਸਿਸਟਮ ਆ ਗਿਆ ਤਾਂ ਅਸੀਂ ਪਹਿਲਾਂ ਤੇ ਚੱਕੀਆਂ ਆ ਗਈਆਂ ਨੇ ਤੇ ਮਹੀਨੇ ਮਹੀਨੇ ਦਾ ਆਟਾ ਪਿਹਾ ਕੇ ਰੱਖ ਲੈਂਦੇ ਹਾਂ, ਦੋ ਦੋ ਮਹੀਨੇ ਦਾ ਹੀ। ਜਿਹੜੇ ਸ਼ਹਿਰਾਂ 'ਚ ਥੈਲੀ ਵਾਲਾ ਖਾਣ ਦੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਕਦੋਂ ਦਾ ਪੀਸਾ ਹੈ।
ਜੀ ਬਿਲਕੁਲ।
ਠੀਕ ਹੈ। ਸੋ ਉਹਦੇ 'ਚ ਕਿੰਨਾ ਪੋਸ਼ਣ ਬਚਿਆ, ਕਿੰਨਾ ਮਰ ਗਿਆ, ਉਹਦਾ ਕੋਈ ਕਾਊਂਟਿੰਗ ਨਹੀਂ ਹੈਗੀ। ਦੂਸਰਾ, ਅਸੀਂ ਉਹ ਆਟੇ ਨੂੰ ਫਿਰ ਗੁੰਨ੍ਹ ਕੇ ਫਰਿੱਜ 'ਚ ਰੱਖ ਲਿਆ, ਹੁਣ ਉਹ 'ਚ ਕਿੰਨਾ ਕੁ ਪੋਸ਼ਣ ਰਹਿ ਗਿਆ ਜਾਂ ਕਿੰਨਾ ਮਰਿਆ, ਉਹ ਵੀ ਅਸੀਂ ਕਾਊਂਟਿੰਗ ਨਹੀਂ ਕਰਦੇ। ਇਹ ਸਾਰੀਆਂ ਚੀਜ਼ਾਂ ਖਾਣੇ ਨੂੰ ਅੱਗੇ ਨਾਲੋਂ ਹਾਰਡ ਕਰੀ ਜਾ ਰਹੀਆਂ ਕਿ ਨਹੀਂ ਕਰੀ ਜਾ ਰਹੀਆਂ?
ਜੀ ਬਿਲਕੁਲ।
ਠੀਕ ਹੈ। ਉਹ ਜਿਹੜਾ ਕੁਦਰਤ ਦਾ ਬੈਲੈਂਸ ਸੀਗਾ, ਜਿਹੜਾ ਉਹਨੇ ਵਿਟਾਮਿਨ, ਮਿਨਰਲ, ਪ੍ਰੋਟੀਨਸ ਦਾ, ਯਾਨੀ ਕਿ ਨਿਰਮਾਣ ਦੇ ਮਟੀਰੀਅਲ ਦਾ ਔਰ ਕੈਲਰੀਜ਼ ਦਾ ਬਣਾਇਆ ਸੀ, ਉਹ ਅੱਜ ਡਿਸਟਰਬ ਕਰ ਚੁੱਕੇ ਹਾਂ ਅਸੀਂ। ਨਿਰਮਾਣ ਦਾ ਮਟੀਰੀਅਲ ਜਿਹੜੀ ਸਾਨੂੰ ਜ਼ਰੂਰਤ ਹੈ, ਉਹ ਖਾਣੇ 'ਚ ਘੱਟ ਹੈ ਤੇ ਜਿਹੜੇ ਫਾਲਤੂ ਦੀਆਂ ਚੀਜ਼ਾਂ ਨੇ, ਜ਼ਹਿਰੀਲੀਆਂ ਤੱਤ ਨੇ ਜਾਂ ਉਹਦੇ 'ਚ ਜਿਹੜੀਆਂ ਕੈਲਰੀਜ਼ ਨੇ, ਉਹ ਅੱਗੇ ਨਾਲੋਂ ਕਈ ਗੁਣਾ ਜ਼ਿਆਦਾ ਨੇ। ਦੂਸਰਾ, ਅੱਜ ਦਾ ਵੀ ਸਾਡਾ ਜਿਹੜਾ ਖਾਣ ਪਾਣ ਹੈ, ਹੁਣ ਅਸੀਂ ਅੱਜ ਵੀ ਜਿਹੜਾ ਪੰਜਾਬੀ ਖਾਣਾ ਖਾਸ ਕਰਕੇ, ਕੀ ਕਿਸੇ ਨੇ ਉਹਦੇ 'ਚ ਘਿਓ ਦੀ, ਮੱਖਣ ਦੀ ਤਾਦਾਦ ਘਟਾਈ ਹੈ?
ਬਿਲਕੁਲ ਨਹੀਂ।
ਨਹੀਂ ਨਾ ਘਟਾਉਣ ਦਾ।
ਨਹੀਂ, ਬਿਲਕੁਲ ਨਹੀਂ।
ਉਹ ਸ਼ੌਕ ਹੈ ਸਾਨੂੰ ਜੀ, ਉਹ ਤੇ ਮੱਖਣ ਤੋਂ ਬਗੈਰ ਤਾਂ ਗੱਲ ਹੀ ਨਹੀਂ ਬਣਦੀ, ਘਿਓ ਤੋਂ ਬਗੈਰ ਗੱਲ ਹੀ ਨਹੀਂ ਬਣਦੀ। ਤੁਹਾਨੂੰ ਪਤਾ ਹੈ ਕਿ ਇੱਕ ਜਿਹੜਾ ਗ੍ਰਾਮ ਘਿਓ ਹੈ ਜਾਂ 1 ਗ੍ਰਾਮ ਤੇਲ ਹੈ ਜਿਹੜਾ, ਇੱਕ ਜਿਹੜਾ ਮੱਖਣ ਹੈ, ਇਹਦੇ ਵਿੱਚ ਕਿੰਨੀਆਂ ਕੈਲਰੀਜ਼ ਨੇ? ਠੀਕ ਹੈ, ਮੱਖਣ 'ਚ ਥੋੜ੍ਹੀ ਲੱਸੀ ਤੇ ਪਾਣੀ ਹੁੰਦਾ, ਇਹਦੇ ਕਰਕੇ ਉਹ 'ਚ ਥੋੜ੍ਹੀਆਂ ਕੈਲਰੀ ਘੱਟ ਨੇ, 1 ਗ੍ਰਾਮ ਦੇ ਸ਼ਾਇਦ 5 ਕੈਲਰੀ ਹੁੰਦੀਆਂ ਨੇ, ਲੇਕਿਨ ਘਿਓ ਤੇਲ ਜਿਹੜਾ ਉਹਦੇ ਵਿੱਚ ਤੇ 1 ਗ੍ਰਾਮ ਦੇ ਵਿੱਚ 9 ਕੈਲਰੀ ਨੇ, ਸਭ ਤੋਂ ਹਾਈ ਕੈਲਰੀ ਖਾਣਾ ਹੈ। ਸੋ ਸਾਡੇ ਜਿਹੜੇ ਖਾਣ ਪੀਣ ਦੇ ਜਿਹੜੇ ਸ਼ੌਕ ਨੇ ਉਹੋ ਹੀ ਨੇ। ਸੋ ਇਹ ਸਾਰੀਆਂ ਚੀਜ਼ਾਂ ਰਲ ਮਿਲ ਕੇ ਸਾਡੇ ਖਾਣੇ ਨੂੰ ਹੋਰ ਹਾਰਡ ਬਣਾਈ ਜਾ ਰਹੀਆਂ, ਜਿਹੜੀਆਂ ਸਾਡੇ ਲਾਈਫ ਸਟਾਈਲ ਦੇ ਅਨੁਕੂਲ ਬਿਲਕੁਲ ਵੀ ਨਹੀਂ ਹੈ। ਤੇ ਜਿਹਦੇ ਕਰਕੇ ਇਹ ਸਾਰੀਆਂ ਸਮੱਸਿਆਵਾਂ ਅੱਜ ਝੱਲਣੀਆਂ ਪੈਣ ਡਈਆਂ ਨੇ।
ਜੀ ਬਿਲਕੁਲ।
ਸੋ ਤੰਦਰੁਸਤ ਰਹਿਣਾ ਹੈ ਤੇ ਸਾਨੂੰ ਆਪਣੇ ਜੀਵਨ ਸ਼ੈਲੀ ਦੇ ਅਨੁਕੂਲ ਸਾਡੇ ਖਾਣੇ ਨੂੰ ਵੀ ਸਮਾਰਟ ਕਰਨਾ ਪਵੇਗਾ।
ਸੋ ਸਰ ਜੀ, ਜਿਵੇਂ ਜੀਵਨ ਸ਼ੈਲੀ ਸਮਾਰਟ ਹੋ ਗਈ ਹੈ, ਤੇ ਫਿਰ ਆਪਣੇ ਖਾਣੇ ਨੂੰ ਸਮਾਰਟ ਕਿਵੇਂ ਕਰੀਏ?
ਜੀ, ਇਹ ਜਿਹੜਾ ਟੌਪਿਕ ਹੈ, ਇਹ ਬੜਾ ਜ਼ਰੂਰੀ ਵੀ ਅੱਜ ਦਾ ਤੇ ਇੰਟਰਸਟਿੰਗ ਵੀ ਹੈ ਕਿ ਖਾਣੇ ਨੂੰ ਸਮਾਰਟ ਕਰੀਏ ਕਿਵੇਂ।
ਜੀ
ਹੁਣ ਇਹਦੇ ਚ ਹਾਰਡਨੈਸ ਕੀ ਕੀ ਹੈ? ਪਹਿਲੀ ਗੱਲ ਤੇ ਉਹਦੇ ਚ ਅਸੀਂ ਜ਼ਹਿਰ ਪਾਏ ਨੇ ਖਾਦਾਂ ਦੇ, ਦਵਾਈਆਂ ਦੇ।
ਜੀ
ਇੱਕ ਤੇ ਆਪਣੇ ਖਾਣੇ ਨੂੰ ਜ਼ਹਿਰ ਮੁਕਤ ਕਰਨਾ ਪਏਗਾ, ਉਹ ਜਿਹੜੀ ਹਾਰਡਨੈਸ ਹੈ ਵਿੱਚੋਂ ਕੱਢਣੀ ਪਏਗੀ ਤੇ ਪਹਿਲੇ ਤਰੀਕੇ ਉਹ ਤਰੀਕੇ ਸਾਨੂੰ ਸਿੱਖਣੇ ਪੈਣਗੇ ਜਿਹਦੇ ਨਾਲ ਅਸੀਂ ਖਾਣੇ ਨੂੰ ਜ਼ਹਿਰ ਮੁਕਤ ਕਰ ਸਕੀਏ, ਤਾਂ ਕਿ ਸਾਡਾ ਖਾਣਾ ਅੱਗੇ ਨਾਲੋਂ ਚੰਗਾ ਹੋਵੇ।
ਜੀ ਬਿਲਕੁਲ।
ਦੂਸਰਾ ਜਿਹੜਾ ਹੈਗਾ ਹੈ ਕਿ ਅਸੀਂ ਉਹ ਕੰਮ ਕਰੀਏ ਜਾਂ ਐਸੇ ਖਾਣੇ ਚੁਣੀਏ ਜਿਨ੍ਹਾਂ ਦੇ ਵਿੱਚ ਕੈਲਰੀਜ਼ ਘੱਟ ਨੇ।
ਜੀ।
ਅੱਜ ਇਹ ਰਿਸਰਚ ਹੋ ਕੇ ਸਾਰਾ ਪਤਾ ਲੱਗ ਚੁੱਕਿਆ ਹੈ ਕਿ ਕਿਹੜੇ ਖਾਣੇ 'ਚ ਕਿੰਨੀਆਂ ਕੈਲਰੀਜ਼ ਨੇ।
ਜੀ।
ਸੋ ਅਸੀਂ ਉਹ ਖਾਣੇ ਚੁਣ ਲਈਏ ਜਿਨ੍ਹਾਂ ਦੇ ਵਿੱਚ ਕੈਲਰੀਜ਼ ਘੱਟ ਨੇ, ਪੋਸ਼ਣ ਜ਼ਿਆਦਾ ਹੈ। ਠੀਕ ਹੈ, ਜਿਵੇਂ ਫਲ ਸਬਜ਼ੀਆਂ ਨੇ ਤੇ ਇਹਨਾਂ 'ਚ ਕੈਲਰੀਜ਼ ਘੱਟ ਹੁੰਦੀਆਂ ਨੇ, ਫਾਈਬਰ ਤੇ ਬਾਕੀ ਨਿਊਟ੍ਰੀਐਂਟਸ ਜ਼ਿਆਦਾ ਹੁੰਦੇ ਨੇ।
ਜੀ।
ਦਾਲਾਂ ਜਿਹੜੀਆਂ ਨੇ, ਇਹਨਾਂ 'ਚ ਵੀ ਥੋੜ੍ਹੀਆਂ ਕੈਲਰੀ ਕੰਟਰੋਲ ਦੀਆਂ ਨੇ, ਲੇਕਿਨ ਅਗਰ ਛਿਲਕੇ ਵਾਲੀਆਂ ਅਸੀਂ ਲੈਂਦੇ ਹਾਂ, ਅੰਕੁਰਿਤ ਕਰਕੇ ਲੈਂਦੇ ਹਾਂ, ਤੇ ਇਹਨਾਂ ਦੇ ਵਿੱਚ ਫਿਰ ਫਾਈਬਰ ਤੇ ਵਿਟਾਮਿਨ, ਮਿਨਰਲ, ਪ੍ਰੋਟੀਨਸ ਵੱਧ ਜਾਂਦੇ ਨੇ, ਲੇਕਿਨ ਇਹਨਾਂ 'ਚ ਵੀ ਕੈਲਰੀਜ਼ ਕੰਟਰੋਲ ਨੇ।
ਜੀ।
ਹਾਂਜੀ, ਲੇਕਿਨ ਉਹੀ ਦਾਲਾਂ ਜੇ ਤੁਸੀਂ ਟੁੱਟੀਆਂ ਲੈ ਲਈਆਂ ਨੇ, ਧੋਤੀਆਂ ਲੈ ਲਈਆਂ ਨੇ, ਤੇ ਉਹਨਾਂ ਦੇ ਵਿੱਚ ਪ੍ਰੋਟੀਨ, ਵਿਟਾਮਿਨ, ਮਿਨਰਲ ਘੱਟ ਨੇ, ਫਾਈਬਰ ਘੱਟ ਹੈ ਤੇ ਕੈਲਰੀ ਜ਼ਿਆਦਾ ਆਉਣੀਆਂ ਨੇ।
ਜੀ।
ਸੋ ਸਾਡਾ ਜਿਹੜਾ ਚੁਣਾਵ ਹੈ ਨਾ, ਅਸੀਂ ਉਹਨੂੰ ਸਮਾਰਟ ਕਰ ਸਕਦੇ ਹਾਂ ਕਿ ਇਸ ਤਰੀਕੇ ਨਾਲ ਅਸੀਂ ਫਿਰ ਅਨਾਜ ਜਿਹੜੇ ਨੇ, ਜਿਵੇਂ ਪਿੱਛੇ ਵੀ ਗੱਲ ਹੋਈ ਸੀ ਇੱਕ ਵੀਡੀਓ ਦੇ ਵਿੱਚ ਕਿ ਤਿੰਨ ਭਾਗਾਂ 'ਚ ਵੰਡੇ ਨੇ, ਇੱਕ ਹਾਈ ਕੈਲਰੀ ਵਾਲਾ, ਇੱਕ ਮੀਡੀਅਮ ਕੈਲਰੀ ਵਾਲਾ, ਇੱਕ ਲੋ ਕੈਲਰੀ ਵਾਲਾ, ਤੇ ਅਸੀਂ ਉਹਨਾਂ ਨੂੰ ਚੁਣ ਲਈਏ ਜਿਹੜੇ ਲੋ ਕੈਲਰੀ ਵਾਲੇ।
ਜੀ। ਜੀ ਬਿਲਕੁਲ।
ਜਿਹੜਾ ਨਿਰਮਾਣ ਦਾ ਮਟੀਰੀਅਲ ਸਾਡੇ ਸਰੀਰ 'ਚ ਜਿਹੜੇ 200 ਕਰੋੜ ਸੈੱਲ ਲਗਭਗ ਰੋਜ਼ ਬਣਦੇ ਨੇ, ਉਹਨਾਂ ਨੂੰ ਬਣਨ ਵਾਸਤੇ ਚਾਹੀਦਾ, ਉਹ ਅਸੀਂ ਪੂਰਾ ਕਰ ਸਕੀਏ ਤੇ ਜਿਹੜੀਆਂ ਕੈਲਰੀਜ਼ ਨੇ ਉਹ ਓਨੀਆਂ ਕੁ ਖਾਣੇ 'ਚ ਰੱਖੀਏ ਜਿੰਨੀਆਂ ਕੁ ਅਸੀਂ ਰੋਜ਼ ਖਰਚ ਕਰਨੀਆਂ ਨੇ।
ਜੀ।
ਤੇ ਜਿਹੜਾ ਖਾਣਾ ਐਸਾ ਹੋ ਜਾਏਗਾ ਕਿ ਉਹ ਸਮਾਰਟ ਖਾਣਾ ਬਣ ਜਾਏਗਾ।
ਜੀ।
ਠੀਕ ਹੈ ਜੀ। ਸੋ ਜਿਹੜੀ ਸਾਨੂੰ ਇਹ ਕੰਮਾਂ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ, ਇੱਕ ਤੇ ਖਾਣੇ ਨੂੰ ਜ਼ਹਿਰ ਮੁਕਤ ਕਰ ਲਈਏ, ਦੂਸਰਾ ਕੈਲਰੀ ਵਾਲਾ ਖਾਣਾ ਘੱਟ ਕਰ ਲਈਏ ਤੇ ਪ੍ਰੋਟੀਨ, ਵਿਟਾਮਿਨ, ਮਿਨਰਲ ਵਾਲਾ ਖਾਣੇ ਜਿਹੜੇ ਨੇ ਉਹ ਵਧਾ ਲਈਏ। ਸੋ ਆਸਾਨੀ ਨਾਲ ਇਹ ਕੰਮ ਕੀਤਾ ਜਾ ਸਕਦਾ ਹੈ, ਚੁਣਾਵ ਸਾਡੇ ਕੋਲ ਹੈਗੇ ਨੇ। ਸੋ ਖਾਣਾ ਅੱਜ ਦੀ ਡੇਟ 'ਚ ਖਾਣ ਵਾਸਤੇ ਚੁਣਨਾ ਜਿਹੜਾ ਨਾ, ਉਹ ਸਾਨੂੰ ਸਮਾਰਟ ਤਰੀਕੇ ਲੱਭਣੇ ਪੈਣਗੇ ਜਿਹਦੇ ਨਾਲ ਆਪਣੇ ਖਾਣੇ ਨੂੰ ਅਸੀਂ ਸਮਾਰਟ ਕਰਕੇ ਰੱਖੀਏ ਤੇ ਇਸ ਤਰ੍ਹਾਂ ਅਗਰ ਖਾਣਾ ਖਾਵਾਂਗੇ ਸਮਾਰਟ ਤੇ ਅਸੀਂ ਸਿਹਤਮੰਦ ਰਹਿ ਸਕਦੇ ਹਾਂ, ਮੇਨਟੇਨ ਰਹਿ ਸਕਦੇ ਹਾਂ।
ਜੀ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਤੁਸੀਂ ਆਪਣੇ ਭੋਜਨ ਨੂੰ ਅੱਜ ਦੀ ਸਮਾਰਟ ਜੀਵਨ ਸ਼ੈਲੀ ਦੇ ਅਨੁਕੂਲ ਕਿਵੇਂ ਬਣਾਉਣਾ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਉਂਦੇ ਹਾਂ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।